ਅੱਜ ਮੈਂ ਮਨਜੀਤ ਨਗਰ ਤੇ ਮਨੋਹਰ ਨਗਰ ਆਇਆ ਆ। ਇੱਥੇ ਆ ਕੇ ਵੀ ਮੈਨੂੰ ਉਹੀ ਪਿਆਰ ਯਾਦ ਆਇਆ ਬਚਪਨ ਵਾਲਾ, ਕਿਉਂਕਿ ਇੱਥੇ ਇੰਜਨ ਸ਼ੈੱਡ ਦੇ ਵਿੱਚ ਵੀ ਮੇਰੇ ਪੇਰੈਂਟਸ ਰਹਿੰਦੇ ਰਹੇ ਨੇ, ਸਾਡੇ ਰਿਲੇਟਿਵ ਰਹਿੰਦੇ ਰਹੇ ਨੇ, ਤੇ ਅੱਜ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਦੇਖ ਕੇ ਮੈਨੂੰ ਉਹੀ ਦਿਨ ਯਾਦ ਆ ਗਏ ਨੇ ਪੁਰਾਣੇ। ਹੁਣ ਜਦੋਂ ਆਪਣਾ ਪਰਿਵਾਰਕ ਬੱਚਾ ਆ ਜਾਏ ਜਾਂ ਮੈਂਬਰ ਆ ਜਾਏ, ਫਿਰ ਗਿਲੇ ਸ਼ਿਕਵੇ ਨਹੀਂ ਰਹਿੰਦੇ। ਉਹਨੂੰ ਬਸ ਇਹੀ ਹੁੰਦਾ ਕਿ ਉਹਨੂੰ ਅਸੀਂ ਤਾਕਤ ਦੇ ਕੇ ਵਿਧਾਨ ਸਭਾ ਪਹੁੰਚਾਈਏ, ਤਾਂ ਕਿ ਜਿਹੜੇ 20 ਸਾਲ ਤੋਂ ਲੰਬਿਤ ਕੰਮ ਲਟਕਾਏ ਚਲੇ ਆਉਂਦੇ, ਲਟਕੇ ਚਲੇ ਆਉਂਦੇ ਆ, ਉਹਨਾਂ ਨੂੰ ਪੂਰਤੀ ਕਰਾ ਕੇ ਉਹਨਾਂ ਨੂੰ ਅੰਜਾਮ ਦਈਏ, ਤਾਂ ਕਿ ਜਿਹੜੀਆਂ ਗਰਾਊਂਡ ਲੈਵਲ ਦੀਆਂ ਦਿੱਕਤਾਂ ਨੇ, ਮੁਸ਼ਕਿਲਾਂ ਨੇ, ਉਹਨਾਂ ਦਾ ਹੱਲ ਕੀਤਾ ਜਾ ਸਕੇ। ਅੱਜ ਅਸੀਂ ਸ਼ਹਿਰ ਦੇ ਦਿਲ ਦੇ ਵਿੱਚ ਖੜ੍ਹੇ ਆ, ਇਹ ਸੈਂਟਰਲ ਪਾਰਟ ਆਫ ਲੁਧਿਆਣਾ ਆ। ਇਹਦੇ ਸੱਜੇ ਹੱਥ ਵਿਸ਼ਵਕਰਮਾ ਚੌਂਕ ਹੈ, ਖੱਬੇ ਹੱਥ ਬੱਸ ਸਟੈਂਡ ਆ, ਇੱਧਰਲੇ ਪਾਸੇ ਰੇਲਵੇ ਸਟੇਸ਼ਨ ਹੈ। ਕੀ ਹੁਣ ਮੈਂ ਤੁਹਾਨੂੰ ਦੱਸਾਂ ਵੀ ਇੱਥੇ ਕੀ ਹਾਲਾਤ ਨੇ। ਦੱਸਿਆ ਮੇਰੀਆਂ ਭੈਣਾਂ ਨੇ ਕਿ ਇੱਥੇ ਹਨੇਰਾ ਇੰਨਾ ਹੋ ਜਾਂਦਾ ਤੇ ਲੁੱਟ ਖੋਹ ਹੋ ਜਾਂਦੀ ਹੈ, ਕਈ ਵਾਰੀ ਦਿਨੇ ਹੋ ਜਾਂਦੀ ਤੇ ਕਈ ਵਾਰੀ ਰਾਤ ਨੂੰ ਸੰਨਾਟੇ 'ਚ ਕੋਈ ਲੰਘਣ ਦੀ ਕੋਸ਼ਿਸ਼ ਨਹੀਂ ਕਰਦਾ। ਬੱਚੇ ਬੇਰੁਜ਼ਗਾਰ ਨੇ ਤੇ ਬਹੁਤ ਹੀ ਔਖਾ ਗੁਜ਼ਾਰਾ ਹੁੰਦਾ ਆ। ਉਹ ਗੁਜ਼ਾਰਾ ਬਹੁਤ ਮੁਸ਼ਕਿਲਾਂ ਨਾਲ ਹੁੰਦਾ। ਝੂਠ ਬੋਲ ਕੇ ਹਰ ਘਰ ਰੁਜ਼ਗਾਰ ਦੇਣ ਦਾ ਵਾਅਦਾ ਕਰਕੇ ਅੱਜ ਇਹ ਗਿਰਗਿਟ ਰੂਪੀ ਨੇਤਾ ਆਪਣੇ ਆਪਣੀਆਂ ਖੁੱਡਾਂ 'ਚ ਲੁਕ ਜਾਂਦੇ ਨੇ। ਤੇ ਅੱਜ ਜ਼ਰੂਰਤ ਹੈ ਕਹਿੰਦੇ ਕਿ ਬਦਲਾਵ ਲੈ ਕੇ ਆਈਏ, ਤਾਂ ਕਿ ਪਤਾ ਲੱਗੇ ਕਿ ਇੱਕ ਜਾਗ੍ਰਿਤੀ ਸ਼ੁਰੂ ਹੋਈ ਹੈ ਲੁਧਿਆਣੇ ਸ਼ਹਿਰ ਦੇ ਵਿੱਚੋਂ, ਜਿਹਦੀ ਜ਼ਰੂਰਤ ਪੂਰੇ punjab ਨੂੰ ਹੈ, ਸਾਰੇ ਜ਼ਿਲ੍ਹਿਆਂ ਨੂੰ ਹੈ ਤੇ ਇੰਡੀਆ ਨੂੰ ਪੂਰੇ ਨੂੰ ਹੈ, ਤਾਂ ਕਿ ਇੰਡੀਆ ਦਾ ਲੋਕ ਰਿਲੀਫ ਲੈ ਸਕਣ। ਅੱਜ ਮੈਂ ਆਇਆ ਹਾਂ ਭਾਈਚਾਰਕ ਸਾਂਝ ਦਾ ਨਗਾਰਾ ਵਜਾਉਣ ਤੇ ਬਾਜਾ ਵਜਾਉਣ। ਉਹ ਭਾਈਚਾਰਕ ਸਾਂਝ ਜਿਹੜੀ ਪੁਰਾਣੇ ਟਾਈਮ 'ਚ ਹੁੰਦੀ ਸੀ ਕਿ ਮਾਨ ਸੇ ਕਹੋ ਹਮ ਪੰਜਾਬੀ ਹੈਂ, ਗਰਵ ਨਾਲ ਕਹੋ ਵੀ ਅਸੀਂ ਪੰਜਾਬੀ ਹਾਂ। ਖਾਸ ਮੈਨੀਫੈਸਟੋ ਇਦਾਂ ਜੀ, ਐਂਟਰਟੇਨਮੈਂਟ ਦਾ ਇੱਥੇ ਕੋਈ ਸਾਧਨ ਨਹੀਂ ਹੈ। ਜਿੱਦਾਂ ਸ਼ਹਿਰੀ ਇਲਾਕਾ ਆ, ਇੱਥੇ ਅਮਿਊਜ਼ਮੈਂਟ ਪਾਰਕ ਵਗੈਰਾ ਹੋਣਾ ਚਾਹੀਦਾ, ਬੱਚਿਆਂ ਦੇ ਖੇਡਣ ਲਈ ਅੱਛੀ ਜਗ੍ਹਾ ਹੋਣੀ ਚਾਹੀਦੀ ਹੈ, ਬਜ਼ੁਰਗਾਂ ਦਾ ਟਾਈਮ ਪਾਸ ਕਰਨ ਦੇ ਲਈ ਕਮਿਊਨਿਟੀ ਸੈਂਟਰ ਹੋਣਾ ਚਾਹੀਦਾ ਆ। ਇਸ ਲਈ ਕਾਫੀ ਚੀਜ਼ਾਂ ਇੱਥੇ ਦੇਣ ਵਾਲੀਆਂ ਨੇ, ਪ੍ਰਦਾਨ ਕਰਨ ਵਾਲੀਆਂ ਨੇ, ਜਿਹੜੀਆਂ ਕਿ ਜੇ ਮੈਂ ਵਿਧਾਨ ਸਭਾ ਜਾਂਦਾ ਤੇ ਜਲਦ ਤੋਂ ਜਲਦ ਉਹ ਲਾਗੂ ਕਰਾ ਕੇ, ਗ੍ਰਾਂਟਾਂ ਲਿਆ ਕੇ, ਮੈਨੂੰ ਲੜ ਕੇ ਲਿਆਉਣੀਆਂ ਪੈਣ, ਮੈਨੂੰ ਧਰਨਾ ਲਾ ਕੇ ਲਿਆਉਣੀਆਂ ਪੈਣ, ਮੈਨੂੰ ਕਿਸੇ ਤਰੀਕੇ ਦੇ ਨਾਲ ਲਿਆਉਣੀਆਂ ਪੈਣ। ਅੱਜ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਕਿਉਂਕਿ ਜਿੱਦਾਂ ਜਿੱਦਾਂ ਮੈਂ ਹਲਕੇ 'ਚ ਜਾ ਰਿਹਾ ਹਾਂ ਤਾਂ ਮੈਨੂੰ ਸਮਝ ਆ ਰਹੀ ਹੈ। ਮੈਂ ਤੁਹਾਡੇ ਮਾਧਿਅਮ ਇੱਕ ਗੱਲ ਦੱਸਣੀ ਚਾਹੁੰਦਾ ਕਿ Punjab ਸਟੇਟ ਮਾਈਨੋਰਟੀ ਕਮਿਸ਼ਨ ਦਾ ਮੈਂ ਮੈਂਬਰ ਰਿਹਾ ਹਾਂ, ਦੋ ਟੈਨਿਓਰ ਕੱਢੀਆਂ ਨੇ ਤੇ ਕਦੀ ਵੀ ਮੈਂ ਭੱਤਾ ਨਹੀਂ ਲਿਆ, ਆਪਣੇ ਤੇਲ ਦੇ ਖਰਚੇ ਨਹੀਂ ਲਏ, ਨਾ ਮੰਥਲੀ ਲਈ ਹੈ। ਉਹ ਸਾਰੀ ਹੀ ਮੈਂ ਆਪਣੇ ਸਟਾਫ ਨੂੰ ਕਿਹਾ ਕਿ ਚੀਫ ਮਿਨਿਸਟਰ ਫੰਡ ਦੇ ਵਿੱਚ ਪਾ ਦਿਓ, ਉਹ ਸਾਡੀ ਜਨਤਾ ਨੂੰ ਲੋੜ ਹੈ। ਅੱਜ ਵੀ ਮੈਂ ਕਹਿੰਦਾ, ਮੈਂ ਜਿੰਨੇ ਵੀ ਡਿਵੈਲਪਮੈਂਟ ਦੇ ਕਾਰਜ ਕਰਾਊਂਗਾ, ਜਿੰਨੇ ਵੀ ਕਰਾਊਂਗਾ ਕਾਰਜ, ਚਾਹੇ ਛੋਟਾ ਤੇ ਚਾਹੇ ਵੱਡਾ, ਚਾਹੇ ਸੈਂਕੜਿਆਂ ਦਾ ਹੋਵੇ, ਚਾਹੇ ਅਰਬਾਂ ਦਾ ਹੋਵੇ, ਉਹਦੇ ਵਿੱਚੋਂ ਮੈਂ 0.0% ਵੀ ਕਮਿਸ਼ਨ ਨਹੀਂ ਲਊਂਗਾ, ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਹੀ ਉਹ ਦਊਂਗਾ। ਪਬਲਿਕ ਦੀਆਂ ਮੰਗਾਂ ਉਹੀ ਨੇ ਜੋ ਮੈਂ ਆ ਕੇ ਵਾਅਦਾ ਕਰਦਾ ਜਾਂ ਦੱਸਦਾ ਵੀ ਇਹ ਕਰਨ ਵਾਲੀਆਂ ਨੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅਨੂ ਐਲਬਰਟ ਤਾਂ ਜਿੱਦਾਂ ਜਿੱਦਾਂ ਸਮਾਜ ਦੇ ਵਿੱਚ ਚੱਲਦਾ ਰਿਹਾ, ਐਲਬਰਟ ਦੂਆ ਚੱਲਦਾ ਰਿਹਾ, ਤੇ ਉਹਨਾਂ ਨੂੰ ਪਤਾ ਸਾਡਾ ਅਨੂ ਆ ਗਿਆ ਆ, ਤਾਂ ਹੁਣ ਸਾਨੂੰ ਕੋਈ ਕਹਿਣ ਦੀ ਜਾਂ ਸੋਚਣ ਦੀ ਲੋੜ ਨਹੀਂ, ਇਹ ਆ ਗਿਆ ਵਿਧਾਨ ਸਭਾ ਜਾ ਕੇ ਆਪ ਹੀ ਲੈ ਕੇ ਆਏਗਾ। ਮੇਰੀ ਇਹੀ ਵੋਟਰਾਂ ਨੂੰ ਅਪੀਲ ਹੈ ਕਿ 19 ਤਰੀਕ ਨੂੰ ਸਵੇਰੇ 7 ਵਜੇ VOTING ਸ਼ੁਰੂ ਹੋਣੀ ਹੈ ਤੇ 7 ਨੰਬਰ ਹੀ ਮੇਰਾ ਬਟਨ ਹੈ, ਤੇ 19 ਤਰੀਕ ਸਵੇਰੇ 7 ਵਜੇ ਜਾ ਕੇ 7 ਨੰਬਰ ਬਟਨ ਦੱਬ ਕੇ ਆਣ ਤੇ ਗੂੰਗੇ ਬੋਲਿਆਂ ਨੂੰ ਜਗਾਉਣ ਦੇ ਲਈ ਉਹ ਬਾਜਾ ਵਜਾਣ, ਤਾਂ ਕਿ ਇਹ ਜਿਹੜੇ ਗੂੰਗੇ ਬੋਲੇ, ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਮੈਂ ਪੋਲੀਟੀਸ਼ੀਅਨਸ ਨੂੰ ਕਹਿ ਰਿਹਾ ਆ ਵੀ ਇਹਨਾਂ ਨੂੰ ਸੁਣਾਇਆ ਜਾ ਸਕੇ ਬਾਜੇ ਦੀ ਆਵਾਜ਼ ਕਿ ਬਾਜਾ ਵੱਜ ਚੁੱਕਿਆ ਆ, ਹੁਣ ਆਪਣੇ ਕੰਮ ਕਰੋ, ਹਰਕਤਾਂ ਸੁਧਾਰੋ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਿੱਤ ਦਾ ਬਿਗਲ ਵੱਜ ਚੁੱਕਿਆ ਆ, ਵੋਟਾਂ ਬਾਅਦ ਦੀ ਗੱਲ ਹੈ। ਮੈਨੂੰ ਜਦੋਂ ਮਿਲਦਾ ਪਿਆਰ, ਇੰਨਾ ਭਾਈਚਾਰਾ ਮਿਲਦਾ ਆ, ਆਸ਼ੀਰਵਾਦ ਮਿਲਦਾ, ਤੇ ਮੈਂ ਅੱਜ ਹੀ ਜਿੱਤਿਆ ਹੋਇਆ ਆ, ਵੋਟਾਂ ਤਾਂ ਦੂਰ ਦੀ ਗੱਲ ਹੈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਅਰੁਣ ਭਾਜੀ ਨੂੰ ਵੋਟ ਪਾਵਾਂਗੇ, ਇਹਨਾਂ ਨੂੰ ਜਿਤਾਵਾਂਗੇ। ਜੋ ਵੀ ਹੈ ਮਦਦ ਸਾਡੇ ਵਾਸਤੇ ਹੀ ਕਰਨਗੇ। ਸਾਡਾ ਮਹੱਲਾ ਵੈਸੇ ਇੱਦਾਂ ਆ, ਨਸ਼ਿਆਂ 'ਚ ਲੱਗਿਆ ਹੋਇਆ ਵਾ, ਕੋਈ ਇੱਥੇ ਲੈਟਰਿਨ ਚੋਰੀ ਹੁੰਦੀ ਆ, ਪਤਾ ਨਹੀਂ ਰਾਤ ਨੂੰ ਕੋਈ ਲੰਘ ਨਹੀਂ ਸਕਦਾ, ਸਾਡੀਆਂ ਗਲੀਆਂ 'ਚ ਵੀ ਚੋਰ ਫਿਰਦੇ ਆ ਰਾਤ। ਅਸੀਂ ਉਮੀਦ ਰੱਖਦੇ ਹਾਂ ਸਾਡਾ ਭਰਾ ਜਿੱਤੇਗਾ, ਸਾਡੇ ਲਈ ਕਰੇਗਾ। ਅਸੀਂ ਉਮੀਦ ਰੱਖਦੇ ਹਾਂ ਇਹਨਾਂ ਦੇ ਉੱਤੇ, ਇਹ ਸਾਡੀ ਉਮੀਦ ਆ, ਇਹ ਜ਼ਰੂਰ ਕਰਨਗੇ, ਸਾਨੂੰ ਵਿਸ਼ਵਾਸ ਹੈ। ਸਾਨੂੰ ਅੱਛਾ ਲੱਗ ਰਿਹਾ ਸਾਡੇ ਨਾਲ ਖੜੇ ਆ। ਅਸੀਂ 7 ਨੰਬਰ ਤੇ ਜਾ ਕੇ ਬਟਨ ਦਬਾਵਾਂਗੇ, ਬਾਜੇ ਜਾ ਕੇ ਆਪਣੇ ਭਰਾ ਨੂੰ ਜਿਤਾਵਾਂਗੇ।
ਸਾਨੂੰ ਜੀ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਪੈਸੇ ਦੀ ਨਾ ਧੇਲੇ ਦੀ। ਸਾਨੂੰ ਤਾਂ ਇਹ ਹੈ ਵੀ ਸਾਡੇ ਮਹੱਲੇ ਦਾ ਸੁਧਾਰ ਹੋਵੇ, ਜਿਹੜੇ ਬੱਚੇ ਨਸ਼ੇ 'ਚ ਲੱਗੇ ਨੇ ਇਹ ਬੱਚੇ ਸੁਧਰ ਜਾਣ, ਇਹ ਸਹੀ ਹੈ, ਨਸ਼ਾ ਬਿਲਕੁਲ ਬੰਦ ਹੋ ਜਾਏ। ਇਹਨਾਂ ਨੇ ਹਾਂਜੀ ਹੁਣ ਮੈਂ ਤਾਂ ਹੁਣੇ ਹੀ ਮਿਲੀ ਹਾਂ ਇਹਨਾਂ ਨੂੰ। ਹੁਣ ਜਿਹੜੇ ਵਾਅਦੇ ਕੀਤੇ ਨੇ, ਪਰਮੇਸ਼ਰ ਇਹਨਾਂ ਨੂੰ ਆਸ਼ੀਸ਼ ਦੇਵੇ, ਤੰਦਰੁਸਤੀ ਦੇਵੇ ਇਹਨਾਂ ਨੂੰ, ਇਹਨਾਂ ਨੂੰ ਅੱਗੇ ਵਧਾਵੇ ਪ੍ਰਭੂ, ਇਹਨਾਂ ਦੀ ਜਿੱਤ ਕਰਾਵੇ, ਇਹ ਫਿਰ ਮਹੱਲੇ ਦਾ ਸੁਧਾਰ ਕਰਨ।
ਸਾਨੂੰ ਬਹੁਤ ਵਧੀਆ ਲੱਗਿਆ ਵਾ। ਅਸੀਂ ਇਹਨਾਂ ਨੂੰ ਆਪਣਾ ਭਰਾ ਬਣਾ ਲਿਆ ਵਾ, ਇਹਨਾਂ ਨੂੰ ਜਿਤਾਵਾਂਗੇ। ਜਿਹੜਾ ਨਸ਼ਾ ਵਾ ਇਹ ਛਡਾਓ, ਘਰ 'ਚ ਬੱਚੇ ਭੋਰਾ ਭੋਰਾ ਗਏ ਹੋਏ ਆ ਸਭ ਦੇ, ਵੀ ਬਹੁਤ ਚੰਗਾ ਵਾ, ਇਹ ਜਿੱਤ ਜਾਣਗੇ ਤਾਂ ਵਧੀਆ ਹੋਊਗਾ ਬਹੁਤ ਜ਼ਿਆਦਾ। ਇਹਨਾਂ ਨੂੰ ਵੋਟ ਪਾਵਾਂਗੇ ਅਸੀਂ, ਇਹਨਾਂ ਨੂੰ ਜਿਤਾਵਾਂਗੇ। ਮੁਹੱਲੇ ਵਾਲਿਆਂ ਨੂੰ ਵੀ ਕਵਾਂਗੇ ਵੋਟ ਪਾਓ, ਆਪਣੇ ਭਰਾ ਨੂੰ ਲਿਆਓ, ਜਿਤਾਓ ਇਹਨਾਂ ਨੂੰ। ਮੁਹੱਲੇ ਵਾਲਿਆਂ ਨੂੰ ਸਭ ਨੂੰ ਕਵਾਂਗੇ ਅਸੀਂ ਵੀ ਇਹਨਾਂ ਨੂੰ ਅੱਜ ਕੀ ਅਸੀਂ ਮੌਕਾ ਦੇਣਾ ਵਾ, ਮੌਕਾ ਦੇਵਾਂਗੇ ਇਹਨਾਂ ਨੂੰ। ਆਮ ਆਦਮੀ ਨੂੰ ਵੀ ਦਿੱਤਾ ਸੀ, ਉਹਨਾਂ ਨੂੰ ਵੀ ਦਿੱਤਾ ਸੀ, ਉਹ ਕਹਿੰਦੇ ਸੀ ਹਜ਼ਾਰ ਹਜ਼ਾਰ ਦੇਵਾਂਗੇ, ਹਜੇ ਤੱਕ ਤਾਂ ਪਹੁੰਚਿਆ ਨਹੀਂ ਹੈਗਾ। ਤੇ ਹੁਣ ਇਹਨਾਂ ਨੂੰ ਭਰਾ ਨੂੰ ਜਿਤਾਵਾਂਗੇ ਅਸੀਂ, ਸਾਡੀ ਇਹ ਰੱਖਿਆ ਕਰਨਗੇ ਸਾਡੀ।